ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਇਹੀ ਅਰਦਾਸ ਕਰੀਦੀ ਆ, ਦਾਤਾ ਸਰਬੱਤ ਦਾ ਭਲਾ ਕਰੀਂ, ਸਾਰਿਆਂ ਨੂੰ ਖੁਸ਼ੀਆਂ ਦੇਈਂ, ਖੇੜੇ ਦੇਈਂ, ਤਰੱਕੀਆਂ ਦੇਈਂ। ਸੋ ਅੱਜ ਜਿਹੜੇ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਆਂ, ਇਹ ਇੱਕ ਬੋਲੀ ਆ, ਕਾਫੀ ਲੰਬੀ ਆ। ਇਹਨੂੰ ਸਾਰੀ ਨੂੰ ਸੁਣ ਲਿਓ, ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਫਿਰ ਤੁਹਾਡਾ ਫਰਜ਼ ਹੈ ਕਰਨ ਦਾ ਸਾਰੀ ਸੁਣ ਕੇ। ਸੋ ਮਾਣੋ ਆਨੰਦ ਪਿਆਰੇ ਜੀ ਬੋਲੀ ਦਾ। ਇੱਕ ਕਹਾਂ ਤਾਂ ਇੱਕ ਨੀ ਮੇਲਣੇ, ਆ ਖਾੜੇ ਦੇ ਵਿੱਚ ਨੀ ਮੇਲਣੇ। ਦੋ ਕਹਾਂ ਤਾਂ ਦੋ ਨੀ ਮੇਲਣੇ, ਵਿੱਚ ਖਾੜੇ ਦੇ ਹੋ ਨੀ ਮੇਲਣੇ। ਤਿੰਨ ਕਹਾਂ ਤਾਂ ਤਿੰਨ ਨੀ ਮੇਲਣੇ, ਤਿੰਨ ਕਹਾਂ ਤਾਂ ਤਿੰਨ ਨੀ ਮੇਲਣੇ, ਦਿੱਤਾ ਕਾਲਜਾ ਬਿੰਨ ਨੀ ਮੇਲਣੇ। ਚਾਰ ਕਹਾਂ ਤਾਂ ਚਾਰ ਨੀ ਮੇਲਣੇ, ਤੇਰਾ ਨੱਚਣੇ ਦਾ ਵਿਹਾਰ ਨੀ ਮੇਲਣੇ। ਪੰਜ ਕਹਾਂ ਤਾਂ ਪੰਜ ਨੀ ਮੇਲਣੇ, ਮੁੰਡੇ ਕਰ ਲਏ ਤੈਂ ਤੰਗ ਨੀ ਮੇਲਣੇ। ਛੀ ਕਹਾਂ ਤਾਂ ਛੀ ਨੀ ਮੇਲਣੇ, ਹੋ ਗਿਆ ਤੈਨੂੰ ਕੀ ਨੀ ਮੇਲਣੇ। ਸੱਤ ਕਹਾਂ ਤਾਂ ਸੱਤ ਨੀ ਮੇਲਣੇ, ਮੁੰਡਿਆਂ ਦਾ ਰੱਖ ਲੈ ਪੱਖ ਨੀ ਮੇਲਣੇ। ਅੱਠ ਕਹਾਂ ਤਾਂ ਅੱਠ ਨੀ ਮੇਲਣੇ, ਹੁਣ ਨੱਚਣੇ ਦੀ ਵੱਤ ਨੀ ਮੇਲਣੇ। ਨੌ ਕਹਾਂ ਤਾਂ ਨੌ ਨੀ ਮੇਲਣੇ, ਤੇਰੇ ਤਾਈਂ ਸਾਨੂੰ ਗੌਂਅ ਨੀ ਮੇਲਣੇ। 10 ਕਹਾਂ ਤਾਂ 10 ਨੀ ਮੇਲਣੇ, ਆ ਮੁੰਡਿਆਂ ਵਿੱਚ ਫਸ ਨੀ ਮੇਲਣੇ, ਵਿੱਚ ਗਿੱਧੇ ਦੇ ਨੱਚ ਨੀ ਮੇਲਣੇ। ਦੋ ਦਾਹਿਆਂ ਦੇ 20 ਨੀ ਮੇਲਣੇ, ਹੋ ਗਿਆ ਤੈਨੂੰ ਕੀ ਨੀ ਮੇਲਣੇ, ਤੱਤੀ ਪੀ ਗਈ ਚਾਹ ਤੂੰ ਪੀ ਨੀ ਮੇਲਣੇ। ਤਿੰਨ ਦਾਹਿਆਂ ਦੇ 30 ਨੀ ਮੇਲਣੇ, ਲਾ ਦੇ ਮੁੰਡਿਆਂ ਦਾ ਜੀ ਨੀ ਮੇਲਣੇ। ਚਾਰ ਦਾਹਿਆਂ ਦੇ 40 ਮੇਲਣੇ, ਬਣ ਗਈ ਮੁੰਡਿਆਂ ਦੀ ਸਾਲੀ ਮੇਲਣੇ, ਲੱਡੂਆਂ ਦੀ ਖਾ ਗਈ ਥਾਲੀ ਮੇਲਣੇ। ਪੰਜ ਦਾਹਿਆਂ ਦਾ 50 ਮੇਲਣੇ, ਵਿੱਚ ਗਿੱਧੇ ਦੇ ਆ ਨੀ ਮੇਲਣੇ, ਜੇ ਤੈਨੂੰ ਨੱਚਣੇ ਦਾ ਚਾਅ ਨੀ ਮੇਲਣੇ। ਛੇ ਦਾਹਿਆਂ ਦੇ 60 ਨੀ ਮੇਲਣੇ, ਛੇ ਦਾਹਿਆਂ ਦੇ 60 ਨੀ ਮੇਲਣੇ, ਕਰ ਲਿਆ ਮੁੰਡਿਆਂ ਦਾ ਇਕੱਠ ਨੀ ਮੇਲਣੇ। ਸੱਤ ਦਾਹਿਆਂ ਦੇ 70 ਮੇਲਣੇ, ਖਾਂਦੀ ਘਿਓ ਤੂੰ ਸ਼ੱਕਰ ਮੇਲਣੇ, ਕਰਤੀ ਖੱਖਰ ਭੱਖਰ ਮੇਲਣੇ। ਅੱਠ ਦਾਹਿਆਂ ਦੇ 80 ਮੇਲਣੇ, ਪਾ ਮੁੰਡਿਆਂ ਦੇ ਰੱਸੀ ਮੇਲਣੇ, ਪੀਂਦੀ ਰਹੀ ਤੂੰ ਲੱਸੀ ਮੇਲਣੇ। ਨੌ ਦਾਹਿਆਂ ਦੇ ਨੌ ਨੀ ਮੇਲਣੇ, ਬੋਲੀਆਂ ਦੇ ਭਰ, ਨੌ ਦਾਹਿਆਂ ਦੇ 90 ਮੇਲਣੇ, ਬੋਲੀਆਂ ਦੇ ਭਰ ਗਿਆ ਥੱਬੇ ਮੇਲਣੇ, ਚੱਕ ਥੱਬਿਆਂ ਦੇ ਥੱਬੇ ਮੇਲਣੇ।
ਦਸ ਦਾਹਿਆਂ ਦਾ ਸੌ ਨੀ ਮੇਲਣੇ, ਕੱਢ ਜਾ ਆਪਦਾ ਨੌ ਨੀ ਮੇਲਣੇ, ਤੇਰੇ ਤਾਈਂ ਸਾਨੂੰ ਗੌਂਅ ਨੀ ਮੇਲਣੇ। ਜੇ ਕੋਈ ਮੇਰੀ ਬੋਲੀ ਤੋੜ ਦੇ, ਜੇ ਕੋਈ ਮੇਰੀ ਬੋਲੀ ਤੋੜ ਦੇ, ਉਹਨੂੰ ਫਤਿਹ ਬੁਲਾਵਾਂ। ਇਹਨਾਂ ਨਾਨਕੀਆਂ ਦੇ ਜੂੜ ਗਧੇ ਦਾ ਪਾਵਾਂ ਨੀ, ਇਹਨਾਂ ਨਾਨਕੀਆਂ ਦੇ ਜੂੜ ਗਧੇ ਦਾ ਪਾਵਾਂ, ਇਹਨਾਂ ਨਾਨਕੀਆਂ ਦੇ ਜੂੜ ਗਧੇ ਦਾ ਪਾਵਾਂ, ਇਹਨਾਂ ਨਾਨਕੀਆਂ ਦੇ।